ਤਕਰੀਬਨ 20 ਦੇ ਕਰੀਬ ਅਣਅਧਿਕਾਰਤ ਉਸਾਰੀਆਂ ਸੀਲ ਕੀਤੀਆਂ ਗਈਆਂ ਨੇ। ਉਹਨਾਂ ਚੋਂ ਚਾਰ ਬੈਂਕ ਕਲੋਨੀ ਦੇ ਵਿੱਚ ਰੀਸੀਲਿੰਗ ਹੈ। ਉਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਸੀਗਾ ਵੀ ਆਪਾਂ ਇਹਨੂੰ ਐਜ਼ ਪਰ ਬਾਇਲਾ ਕਰ ਲਾਂਗੇ, ਪਰ ਇੱਕ ਸਾਲ ਦੇ ਕਰੀਬ ਬੀਤਣ ਤੋਂ ਬਾਅਦ ਵੀ ਉਹਨਾਂ ਵੱਲੋਂ ਕੋਈ ਨਹੀਂ ਕੀਤੀ ਗਈ। ਵਪਾਰਕ ਉਸਾਰੀਆਂ ਨੇ ਸਾਰੀਆਂ, ਦੋ ਗੋਲ ਮਾਰਕੀਟ ਹੋਈਆਂ, 8 ਰੀਸੀਲਿੰਗ ਹੋਈਆਂ ਰਾਜਾ ਗਾਰਡਨ ਦੇ ਵਿੱਚ ਤੇ ਇੱਕ ਹੈਪੀ ਇੰਜੀਨੀਅਰਿੰਗ ਵਰਕ ਈਸ਼ਰਪੁਰੀ ਹੋਈ ਹੈ ਜੀ।
ਤੇ ਟੋਟਲ ਕਿੰਨੀ ਕੁ ਦੁਕਾਨਾਂ ਵਾ ਤੇ ਕਿਹਦੇ ਆਦੇਸ਼ਾਂ ਤੇ ਕੀਤੀਆਂ ਗਈਆਂ?
ਤਕਰੀਬਨ 20 ਦੇ ਕਰੀਬ ਮਾਨਯੋਗ ਕਮਿਸ਼ਨਰ ਸਾਹਿਬ ਤੇ ਐਡੀਸ਼ਨਲ ਕਮਿਸ਼ਨਰ ਸਾਹਿਬ ਦਾ ਜੀ।
ਸਰ, ਕੀ ਕਾਰਨ ਹੈ ਕਿ ਤੁਸੀਂ ਕੋਈ ਸੀਲਿੰਗ ਕਰਦੇ ਹੋ, ਉਸ ਤੋਂ ਬਾਅਦ ਉਸਾਰੀ ਫਿਰ ਦੁਬਾਰਾ ਸ਼ੁਰੂ ਕਰ ਦਿੰਦੇ, ਕਿ ਇਹਨਾਂ ਨੂੰ ਕੀ ਇਹਦੇ ਤੇ ਅਗਲਾ ਐਕਸ਼ਨ ਲਿੱਤਾ ਜਾਊਗਾ?
ਅਗਲਾ ਐਕਸ਼ਨ ਬਾਰੇ ਇਹੀ ਆ ਵੀ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਊਗਾ, ਜੋ ਵੀ ਸਰਕਾਰ ਦੀ ਪਾਲਿਸੀ ਹੋਊਗੀ ਐਜ਼ ਪਰ ਗਵਰਨਮੈਂਟ ਗਾਈਡਲਾਈਨ, ਉਹਦੇ ਤੇ ਅਗਲਾ ਐਕਸ਼ਨ।